ਉਹਨਾਂ ਨੇ ਅਲੱਗ ਕੀਤਾ। ਭਾਵੇਂ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਹੀਂ ਆ ਤਾਂ ਨਿਮਰਤ ਹੋ ਸਕਦਾ। ਨਿਮਰਤ ਹੋਇਆ ਸੀ? ਨਿਮਰਤ ਤਾਂ ਕਦੇ ਝੂਠ ਨਹੀਂ ਬੋਲਦੀ, ਉਹ ਤਾਂ ਬੋਲਦੀ ਵੀ ਘੱਟ ਆ। ਸੋ ਹੁਣ ਘੱਟ ਬੋਲੇ ਤਾਂ ਝੂਠ ਵੀ ਬੋਲੇ, ਆ ਤਾਂ ਨਹੀਂ ਹੋ ਸਕਦਾ ਨਾ ਬੰਦਾ। ਸੋ ਇਹ ਦੋਵੇਂ ਬਹੁਤ ਲੜੇ। ਮੈਨੂੰ ਪਤਾ ਕਲਿੱਪ ਆਹੀ ਚੱਲਣੀ ਹੈ, ਚਲਾਇਓ ਚਲਾਇਓ। ਗੋਲੀਆਂ ਤਾਂ ਨਹੀਂ ਚੱਲੀਆਂ ਨਾ? ਤੁਸੀਂ ਦੋਵੇਂ ਬੈਠੇ ਹੋ ਇੱਧਰ। ਗੋਲੀਆਂ ਨਹੀਂ ਚੱਲੀਆਂ ਜੀ। ਦੋਵੇਂ ਲੜੇ ਬਹੁਤ ਸੀ ਤੇ ਅ, ਆਹੀ ਹੁੰਦਾ ਸੀ ਕਿ ਕੋਈ ਪ੍ਰੈਂਕ ਕਰਤਾ ਆ ਲੜ ਪਿਆ, ਉਹਨੇ ਪ੍ਰੈਂਕ ਕਰਤਾ ਉਹ ਲੜ ਪਏ, ਹਨਾ? ਬਟ ਕੋਈ ਗੱਲ ਨਹੀਂ, ਮੈਂ ਕਹਿੰਦੀ ਹਾਂ ਵੱਡਾ ਪ੍ਰੋਡਕਸ਼ਨ ਆ, ਅਹ ਕਾਫੀ ਸਾਰੇ ਪੈਸੇ ਇਹਨਾਂ ਦੀ ਲੜਾਈਆਂ ਸੁਲਝਾਉਣ ਚ ਲੱਗ ਗਏ, ਵਰਨਾ ਹੋਰ ਵੀ ਸਸਤੀ ਹੋ ਜਾਣੀ ਸੀ ਫਿਲਮ। ਬਟ ਇਹਨਾਂ ਨੇ ਕੰਮ ਬਹੁਤ ਵਧੀਆ ਕੀਤਾ। ਫਿਲਮ 'ਚ ਤੁਹਾਨੂੰ ਯਾਰੀ ਦਿਖੂਗੀ, ਦੁਸ਼ਮਣੀ ਦਿਖੂਗੀ ਇਹਨਾਂ ਦੀ। ਅਹ ਬਹੁਤ ਵਧੀਆ ਨੇ ਦੋਨੋਂ ਮੁੰਡੇ, ਅਹ ਠੀਕ ਠੀਕ ਕਰ ਲੈਂਦੇ ਸਾਰਾ ਕੁਝ, ਗਾ ਵੀ ਠੀਕ ਲੈਂਦੇ ਨੇ ਦੋਨੇ। ਤਾਂ ਤੁਸੀਂ ਪਲੀਜ਼ ਬੈਸਟ ਵਿਸ਼ੇਸ ਦਿਓ ਦੋਵਾਂ ਨੂੰ, ਦੋਵੇਂ ਗਰੋ ਕਰਨ ਤੇ ਇੱਕ ਦੂਜੇ ਨਾਲ ਨਾ ਲੜਨ। ਅਹ ਅਸੀਂ ਤਾਂ ਆਹੀ ਚਾਹਾਂਗੇ।